ਮੋਦੀ ਜੀ ਬੰਦਾ ਜਿਹੜਾ ਚਾਰ ਰੁਪਏ ਚਾਹ ਦਾ ਕੱਪ ਵੇਚਣ ਵਾਲਾ ਅੱਜ ਇੱਕ ਪ੍ਰਧਾਨ ਮੰਤਰੀ ਕਿਹਨੇ ਬਣਾਇਆ? ਮੈਂ ਨਹੀਂ ਮੰਨ ਨਹੀਂ, ਲੋਕਾਂ ਨੇ, ਅਸੀਂ ਪੰਜਾਬ ਵਾਲਿਆਂ ਨੇ ਨਹੀਂ ਬਣਾਇਆ, ਉਹ ਛੋਟੀਆਂ ਜਾਤਾਂ ਉਧਰਲੇ ਜੇ ਗਰੀਬ ਜਨਤਾ ਨੇ ਬਣਾਇਆ।
ਲੋਕਾਂ ਨੇ ਹੀ ਬਣਾਇਆ। ਜਾਤ ਪਾਤ ਦੀ ਇਹਦੇ 'ਚ ਗੱਲ ਕਿੱਥੋਂ ਆ ਗਈ?
ਨਹੀਂ, ਛੋਟੀ ਛੋਟੀ ਜਾਤ ਕੋਈ ਵੱਡੀ ਕੋਈ ਗਰੀਬ ਇੱਕ ਬਰਾ ਹਾਂਜੀ, ਸਾਰੇ ਇੱਕ ਬਰਾਬਰ।
ਕੌਣ ਛੋਟੀ ਜਾਤ, ਕੌਣ ਵੱਡੀ ਜਾਤ, ਸਾਰੇ ਇੱਕ ਬਰਾਬਰ ਨੇ। ਗੁਰੂ ਸਾਹਿਬ ਤਾਂ ਕਹਿੰਦੇ ਕਿ ਸਾਰੇ ਇੱਕੋ ਹੈ।
ਉਹ ਇੱਕ ਚਾਹ ਦਾ ਕੱਪ ਵੇਚਣ ਵਾਲਾ ਅੱਜ ਪੰਜਾਹ ਹਜ਼ਾਰ ਦੀ ਧੋਤੀ ਕਿੱਥੋਂ ਪਾ ਰਿਹਾ, ਕਿੰਨਾ ਤੋਂ ਪਾ ਰਿਹਾ, ਉਹਦੇ ਕੋਲ ਪੈਸਾ ਕਿੱਥੋਂ ਆ ਰਿਹਾ ਵੀ ਇੰਨਾ?
ਪੰਜਾਹ ਹਜ਼ਾਰ ਦੀ ਧੋਤੀ ਧੋਤੀ ਉਹ ਆਪਣੀ ਜੈਕਟ, ਇੱਕ ਜੈਕਟ ਪੰਜ ਲੱਖ ਦੀ, ਕਰੋੜ ਕਰੋੜ ਰੁਪਏ ਦੇ ਕੁੜਤੇ ਪਾ ਰਿਹਾ, ਕਿੱਥੋਂ ਪਾ ਰਿਹਾ ਵਾ?
ਹਾਂ, ਉਹ ਕਿੱਥੋਂ ਪੈਸਾ ਆ ਰਿਹਾ? ਉਹ ਇੰਨਾ ਪੈਸਾ, ਉਹ ਪੈਸਾ ਕਿੱਥੋਂ ਆ ਰਿਹਾ, ਉਹ ਦੱਸੇ ਸਾਨੂੰ ਮੋਦੀ।
ਕਿੱਥੋਂ
ਮੋਦੀ ਸਾਡੇ ਪੰਜਾਬ 'ਚ ਨਾ ਆਵੇ, ਸਾਨੂੰ ਬਹੁਤ ਖੁਸ਼ੀ ਆ ਜੇ ਮੋਦੀ ਪੰਜਾਬ 'ਚ ਨਾ ਆਵੇ।
ਜੀ?
ਮੋਦੀ ਨੂੰ ਲੋਕ ਮੋਦੀ ਨੂੰ ਰੋੜੇ ਮਾਰ ਮਾਰੇ ਮਾਰ ਦੇਣਗੇ।
ਜਦੋਂ ਪਹਿਲੇ
ਇਹ congress ਪਾਰਟੀ ਆ ਜਿਹੜੀ ਹਰ ਜਾਤ ਨੂੰ ਨਾਲ ਲੈ ਕੇ ਚੱਲਦੀ ਹੈ।
ਉਹਨੇ ਆਪਣੀ ਔਕਾਤ ਦਿਖਾਤੀ ਚਾਹ ਵਾਲੀ ਕੱਪ ਵਾਲੀ।
narendra modi ਮੁਰਦਾਬਾਦ।
ਉਹਨੇ ਆਪਣੀ ਔਕਾਤ ਦਿਖਾਤੀ।
ਪਰ ਚਾਹ ਵਾਲੀ ਚਾਹ ਵੇਚਣਾ ਕੋਈ ਮਾੜੀ ਗੱਲ ਥੋੜੀ ਹੈ।
ਚਾਹ ਵੇਚਣੀ ਮਾੜੀ ਗੱਲ ਹੈ ਤਾਂ ਉਹਨੇ ਉਹ ਜਿਸ ਮਾਹੌਲ 'ਚ
ਪਰ
ਨਹੀਂ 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 ਨਹੀਂ
ਰਹਿ ਰਿਹਾ, ਉਸੇ ਤਰ੍ਹਾਂ ਲੋਕਾਂ ਨੂੰ ਬਣਾ।
ਰਵਨੀਤ ਸਿੰਘ ਬਿੱਟੂ ਦੀ ਨੋਮੀਨੇਸ਼ਨ 'ਚ ਜਿੱਥੇ ਵੱਡੀ ਗਿਣਤੀ 'ਚ ਇਕੱਠ ਹੋਇਆ, ਉੱਥੇ ਮਹਿਲਾਵਾਂ ਪਹੁੰਚੀਆਂ, ਪਰ ਪ੍ਰਧਾਨ ਮੰਤਰੀ narendra modi ਦੇ ਖਿਲਾਫ ਇਹਨਾਂ ਦਾ ਗੁੱਸਾ ਨਿਕਲਿਆ। ਮੋਦੀ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ, ਇੰਨਾ ਗੁੱਸਾ ਤੁਹਾਨੂੰ?
ਮੋਦੀ ਜੀ ਬੰਦਾ ਜਿਹੜਾ ਚਾਰ ਰੁਪਏ ਚਾਹ ਦਾ ਕੱਪ ਵੇਚਣ ਵਾਲਾ ਅੱਜ ਇੱਕ ਪ੍ਰਧਾਨ ਮੰਤਰੀ ਕਿਹਨੇ ਬਣਾਇਆ? ਮੈਂ ਨਹੀਂ ਮੰਨ ਨਹੀਂ, ਲੋਕਾਂ ਨੇ, ਅਸੀਂ ਪੰਜਾਬ ਵਾਲਿਆਂ ਨੇ ਨਹੀਂ ਬਣਾਇਆ, ਉਹ ਛੋਟੀਆਂ ਜਾਤਾਂ ਉਧਰਲੇ ਜੇ ਗਰੀਬ ਜਨਤਾ ਨੇ ਬਣਾਇਆ।
ਲੋਕਾਂ ਨੇ ਹੀ ਬਣਾਇਆ।
ਮੋਦੀ ਨੇ ਅੱਜ ਨੌ ਸੌ ਦਾ ਸਿਲੰਡਰ ਕਰਤਾ ਸੀ, ਕਿੱਥੋਂ ਗਰੀਬ ਜਨਤਾ ਲੈ ਲੂਗੀ?
ਅਰੇ ਜਾਤ ਪਾਤ ਦੀ ਇਹਦੇ 'ਚ ਗੱਲ ਕਿੱਥੋਂ ਆ ਗਈ?
ਨਹੀਂ, ਛੋਟੀ ਛੋਟੀ ਜਾਤ ਕੋਈ ਵੱਡੀ ਕੋਈ ਗਰੀਬ ਇੱਕ ਬਰਾ ਹਾਂਜੀ, ਸਾਰੇ ਇੱਕ ਬਰਾਬਰ।
ਕੌਣ ਛੋਟੀ ਜਾਤ, ਕੌਣ ਵੱਡੀ ਜਾਤ, ਸਾਰੇ ਇੱਕ ਬਰਾਬਰ ਨੇ। ਗੁਰੂ ਸਾਹਿਬ ਤਾਂ ਕਹਿੰਦੇ ਕਿ ਸਾਰੇ ਇੱਕੋ ਹੈ।
ਹਾਂਜੀ ਬੇਟੇ, ਗਰੀਬ ਬੰਦਾ ਨਹੀਂ ਲੈ ਸਕਦਾ ਨੌ ਸੌ ਦਾ ਸਿਲੰਡਰ। ਜਦੋਂ ਮੋਦੀ ਪਰਿਵਾਰ ਨੇ ਆਪਦੀ ਲੇਡੀਜ਼ ਛੱਡੀ ਹੋਈ ਆ, ਉਹ ਕਹਿੰਦਾ ਮੈਂ ਛੱਡੀਆਂ ਨੇ ਸਾਰਿਆਂ ਦੀਆਂ ਲੇਡੀਆਂ ਛਡਾ ਦੇਵਾਂ, ਆਪਦਾ ਘਰ ਪੱਟਿਆ ਲੋਕਾਂ ਦੀ ਪਟਾ ਦੇਵਾਂ। ਮੋਦੀ ਇਦਾਂ ਦਾ ਬੰਦਾ ਇੱਕ। ਮੋਦੀ ਨੇ ਕਣਕ ਦਾਲ ਸਾਰੀ, ਜਦੋਂ ਸਾਡਾ ਕਿਸਾਨ ਜੇ ਕਣਕ ਦਾਲ ਦਿੱਲੀ ਨਾ ਭੇਜੇ, ਮੋਦੀ ਭੁੱਖਾ ਮਰ ਕੇ ਰਾਤ ਨੂੰ ਹੀ ਮਰ ਜੂਗਾ, ਉਹਨੂੰ ਹਾਰਟ ਅਟੈਕ ਆ ਜੂ। ਸਾਡਾ ਕਿਸਾਨ ਇੰਨਾ ਹੀ ਮਿਹਨਤ ਕਰ ਰਿਹਾ ਗਾ ਜ਼ਿਆਦਾ, ਉਹਨੂੰ ਪਤਾ ਹੀ ਨਹੀਂ ਵੀ ਕਿਸਾਨ ਕੀ ਚੀਜ਼ ਹੁੰਦੀ ਆ, ਉਹਨੂੰ ਨਹੀਂ ਪਤਾ ਕਿਉਂਕਿ ਕਿਸਾਨ ਹੈ ਹੀ ਨਹੀਂ ਉਹ ਉਹ ਕਿਸਾਨ ਆਪ ਹੈ ਹੀ ਨਹੀਂ, ਨਾ ਕਿਸਾਨ ਬਣ ਸਕਦਾ ਨਾ ਬਣਿਆ। ਉਹ ਇੱਕ ਚਾਹ ਦਾ ਕੱਪ ਵੇਚਣ ਵਾਲਾ ਅੱਜ ਪੰਜਾਹ ਹਜ਼ਾਰ ਦੀ ਧੋਤੀ ਕਿੱਥੋਂ ਪਾ ਰਿਹਾ, ਕਿੰਨਾ ਤੋਂ ਪਾ ਰਿਹਾ, ਉਹਦੇ ਕੋਲ ਪੈਸਾ ਕਿੱਥੋਂ ਆ ਰਿਹਾ ਵੀ ਇੰਨਾ?
ਪੰਜਾਹ ਹਜ਼ਾਰ ਦੀ ਧੋਤੀ ਧੋਤੀ ਉਹ ਆਪਣੀ ਜੈਕਟ, ਇੱਕ ਜੈਕਟ ਪੰਜ ਲੱਖ ਦੀ, ਕਰੋੜ ਕਰੋੜ ਰੁਪਏ ਦੇ ਕੁੜਤੇ ਪਾ ਰਿਹਾ, ਕਿੱਥੋਂ ਪਾ ਰਿਹਾ ਵਾ?
ਹਾਂ, ਉਹ ਕਿੱਥੋਂ ਪੈਸਾ ਆ ਰਿਹਾ? ਉਹ ਇੰਨਾ ਪੈਸਾ, ਉਹ ਪੈਸਾ ਕਿੱਥੋਂ ਆ ਰਿਹਾ, ਉਹ ਦੱਸੇ ਸਾਨੂੰ ਮੋਦੀ। ਹਾਂ, ਉਹ ਪੈਨ ਪਾਇਆ ਹੋਇਆ ਜਿਹੜਾ, ਮੋਦੀ ਨੂੰ ਪੁੱਛੋ ਕਿੱਥੋਂ ਆ ਰਿਹਾ, ਕਿਹਨੇ ਦਿੱਤਾ?
congress ਨੇ ਕਦੀ ਵੀ ਵੋਟ ਮੰਦਿਰ ਮਸਜਿਦ ਦੇ ਨਾਂ ਤੇ ਨਹੀਂ ਮੰਗੀ ਮੋਦੀ ਨੇ।
ਆਹ ਜਿਹੜਾ ਬਿੱਟੂ ਆਗਾ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਪੜ੍ਹੇ ਲਿਖੇ ਪਰਿਵਾਰ ਦਾ, ਬਹੁਤ ਚੰਗਾ ਗਾ। ਜੇ congress ਆ ਜਾਏਗੀ ਤਾਂ ਸਾਨੂੰ ਸਹੂਲਤਾਂ ਸਾਰੀਆਂ ਮਿਲ ਜਾਣਗੀਆਂ।
ਤੁਹਾਨੂੰ ਰਾਹੁਲ ਗਾਂਧੀ ਠੀਕ ਲੱਗਦੇ ਆ ਪ੍ਰਧਾਨ ਮੰਤਰੀ
ਹਾਂਜੀ, ਬਹੁਤ
ਹਾਂਜੀ, ਬਹੁਤ
ਦਾ ਤੌਰ?
ਵਧੀਆ ਲੱਗਦੇ ਆ, ਬਹੁਤ
ਲੋਕ ਤਾਂ ਉਹ ਵੀ ਕਹਿਣਗੇ ਕਿ ਇੱਕੋ ਪਰਿਵਾਰ ਹੈ, ਪਹਿਲਾਂ ਸਾਰੇ ਪਰਿਵਾਰ ਰਾਜ ਕਰੀ ਜਾਂਦਾ, ਹੋਰ ਕਿਸੇ ਨੂੰ ਮੌਕਾ ਦੇਣਾ ਚਾਹੀਦਾ ਹੈ।
ਸਾਨੂੰ ਤਾਂ ਨਹੀਂ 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 ਕਹਿੰਦੇ ਸੀ ਨਾ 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 ਕੋਈ ਨਹੀਂ, ਨਾ ਨਾ ਨਹੀਂ ਨਹੀਂ ਮੌਕਾ ਦਿਓ, ਨਹੀਂ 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 ਮੋਦੀ ਨੂੰ ਮੌਕਾ ਨਾ ਦਿਓ, ਮੋਦੀ ਨੂੰ ਮੌਕਾ ਕਦੇ ਨਾ ਦਿਓ।
ਨਹੀਂ ਨਹੀਂ, ਸਾਡੀ congress ਜਿਹੜੀ ਹੈ ਬਹੁਤ ਵਧੀਆ congress ਪਾਰਟੀ ਹੈ।
ਹਾਂ, ਮੋਦੀ ਨੂੰ ਕਦੇ ਮੌਕਾ ਨਾ ਦਿਓ।
ਮੋਦੀ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਮੋਦੀ ਮੋਦੀ ਨੂੰ ਮੌਕਾ ਅਸੀਂ ਨਹੀਂ ਦੇਣ ਦੇਣਾ।
ਜਦੋਂ
ਮੋਦੀ ਸਾਡੇ ਪੰਜਾਬ 'ਚ ਨਾ ਆਵੇ, ਸਾਨੂੰ ਬਹੁਤ ਖੁਸ਼ੀ ਆ ਜੇ ਮੋਦੀ ਪੰਜਾਬ 'ਚ ਨਾ ਆਵੇ।
ਬਾਜੀ
ਮੋਦੀ ਨੂੰ ਲੋਕ ਮੋਦੀ ਨੂੰ ਰੋੜੇ ਮਾਰ ਮਾਰੇ ਮਾਰ ਦੇਣਗੇ।
ਜਦੋਂ ਪਹਿਲੀ ਵਾਰ ਆਇਆ ਸੀ,
ਮੋਦੀ ਦੋ ਹਜ਼ਾਰ ਕਿਸਾਨ ਦੀ ਜੇ ਪਾ ਰਿਹਾ ਤਾਂ ਹੁਣ ਉਹ ਦੋ ਹਜ਼ਾਰ ਤੇ ਅਸੀਂ ਥੁੱਕ ਰਹੇ ਆਂਗੇ, ਦੋ ਹਜ਼ਾਰ ਤੇ ਸਾਡੇ ਕੋਈ ਦੋ
ਨਹੀਂ ਚਾਹੀਦਾ ਤੁਹਾਨੂੰ?
ਨਹੀਂ ਚਾਹੀਦਾ
ਨਹੀਂ ਚਾਹੀਦਾ ਸਾਨੂੰ ਦੋ
ਤੁਹਾਨੂੰ ਨਾ ਮੋਦੀ ਚਾਹੀਦਾ, ਨਾ ਮੋਦੀ ਦਾ ਦੋ ਹਜ਼ਾਰ ਰੁਪਈਆ ਚਾਹੀਦਾ,
ਨਾ ਪੰਜ ਲੱਖ
ਨਾ ਨਾ ਨਹੀਂ ਚਾਹੀਦਾ।
ਰਾਹੁਲ ਗਾਂਧੀ ਦਾ ਬਹੱਤਰ ਹਜ਼ਾਰ ਚਾਹੀਦਾ।
ਹਾਂ ਹਾਂ, ਚਾਹੀਦਾ ਚਾਹੀਦਾ, ਹਾਂ ਚਾਹੀਦਾ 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 ਸਾਨੂੰ ਕੈਪਟਨ ਬੰਦਾ ਚਾਹੀਦਾ, ਉਹ ਜਿਹੇ ਬੰਦੇ ਇਨਸਾਨ ਪੜ੍ਹੇ ਲਿਖੇ ਦੇਸ਼ ਦੀ ਹੀ ਦੇਸ਼ ਦੀ ਨਾਰੀ ਮੋਦੀ ਪੇ ਭਾਰੀ।
ਚਾਹੀਦਾ ਚਾਹੀਦਾ। देश की नारी मोदी पे भारी, देश की नारी मोदी पे भारी।
ਪਰ ਤੁ- ਤੁਸੀਂ ਇਕੱਲੇ ਕੀ ਕਰੋਗੇ ਜੇ ਪੰਜਾਬ ਤੋਂ ਦੂਜੇ ਦੂਜੇ ਸੂਬਿਆਂ ਨੇ ਜਿਤਾਤਾ?
ਕੱਲੇ ਆਹ ਦੇਖੋ, ਨਹੀਂ, ਉਹ ਉਧਰਲੇ ਸੂਬੇ ਚ ਜਿਤਾ ਦੇਣਗੇ, ਪੰਜਾਬ 'ਚ ਨਹੀਂ ਜਿੱਤਦਾ।
ਨਹੀਂ ਜਿੱਤੂਗਾ।
ਨਹੀਂ ਹੈ,
ਹੂੰ
ਪੰਜਾਬ
ਜ਼ੀਰੋ ਹੈ,
ਪੰਜਾਬ 'ਚੋਂ ਜ਼ੀਰੋ ਆ।
ਹਾਂਜੀ,
ਉਧਰ ਕਿਸੇ ਨੇ ਨਹੀਂ, ਇੱਧਰ ਵੀ ਨਹੀਂ ਜਿਤਾਣਾ ਤੇ ਇੱਧਰ ਹਿੰਦੁਸਤਾਨ ਚ
ਪੰਜਾਬ 'ਚੋਂ ਜ਼ੀਰੋ ਆ, ਪੰਜਾਬ 'ਚੋਂ ਨਹੀਂ ਜਿੱਤ ਸਕਦਾ ਕਦੇ ਵੀ ਮੋਦੀ।
ਭਾਜੀ ਕਹਿੰਦਾ ਸੀ ਡੇਢ
ਠੀਕ ਹੈ।
ਨਾ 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 ਨਾ, ਪੰਜਾਬ ਉਹਨੂੰ ਹਰਾਊਗਾ।
ਡੇਢ ਲੱਖ ਰੁਪਇਆ ਮੈਂ ਅਕਾਊਂਟ 'ਚ ਪਾਉਂਗਾ, ਭਾਜੀ ਡੇਢ
ਇਹ ਇਮੋਸ਼ਨਸ ਹੁੰਦੇ।
ਵੱਡੇ ਮਾਰਜਨ ਨਾਲ, ਤੇਰਾਂ ਦੀ ਤੇਰਾਂ ਸੀਟਾਂ ਵੱਡੇ ਮਾਰਜਨ ਨਾਲ।
ਹਾਂਜੀ ਹਾਂਜੀ, ਵੱਡੇ ਮਾਰਜਨ ਨਾਲ।
ਪੜ੍ਹੇ ਲਿਖੇ ਪਰਿਵਾਰ ਨੇ
ਕੈਪਟਨ ਸਾਹਿਬ ਨੇ ਐਲਾਨ ਕਰਤਾ।
ਹੂੰ ਜਿੰਨਾ
ਇਹ ਸਾਰੇ।
ਭਾਜੀ ਡੇਢ ਡੇਢ ਲੱਖ ਰੁਪਇਆ ਕਹਿੰਦਾ
ਇਕੱਠ ਤੁਸੀਂ ਦੇਖ ਸਕਦੇ ਹੋ, ਇਹ
ਤੁਸੀਂ
ਸੀ
congress ਦਾ
ਜਿੰਨਾ ਇਕੱਠ ਅੱਜ
ਅਕਾਊਂਟ 'ਚ ਪਾਉਂਗਾ,
ਇਕੱਠ ਹੈ।
ਦੇਖ ਸਕਦੇ ਹੋ, ਦੇਖ ਸਕਦੇ ਹੋ ਸਾਰਾ।
ਉਹਨੇ ਡੇਢ ਡੇਢ ਲੱਖ ਰੁਪਇਆ ਕੀ ਇਹ ਲੋਲੀਪੌਪ ਪਾਏ ਹੈ
ਹਾਂ,
ਲੋਕ ਰਵਨੀਤ ਸਿੰਘ ਬਿੱਟੂ ਨੂੰ ਪਿਆਰ ਕਰਦੇ
ਸਾਲਾ ਮੋਦੀ ਚੋਰ ਹੈ ਕਹਿੰਦਾ
ਚੋਰ ਆ,
ਆ।
ਸੀ।
ਠੱਗ ਆ, ਚੋਰ ਠੱਗ, ਚੋਰ ਠੱਗ ਮੋਦੀ, ਮੋਦੀ ਚੋਰ ਠੱਗ।
ਮੈਂ ਇੱਕ ਮਿੰਟ, ਮੈਂ ਕਹਿੰਦਾ ਸੀ ਭਾਜੀ ਇੱਕ ਮਿੰਟ ਭਾਜੀ, ਮੈਂ
ਹੂੰ ਆ ਜਾਓ, ਤੁਸੀਂ ਵੀ ਆ ਜਾਓ। ਇਹਨਾਂ ਨੂੰ ਵੀ, ਮਹਿਲਾਵਾਂ ਦੇ ਨਾਲ ਨਾਲ ਬੰਦਿਆਂ ਨੂੰ ਵੀ ਮੌਕਾ ਦੇ ਦਿਓ। ਹਾਂਜੀ,
आदरणीय, हम तो इतना बड़ा आसाम।
ਕਿੱਥੋਂ ਦੇ ਹੋ ਪਹਿਲਾਂ ਦੱਸੋ,
मैं रामचंद्र साहनी, वार्ड नंबर उनतीस, साउथ दक्षिणी से मैं पीछे बिहार से हैं।
ਪਿੱਛੋਂ ਕਿੱਥੋਂ ਦੇ ਹੋ?
मैं क्या हम
ਹਾਂ, ਹੁਣ ਦੱਸੋ ਗੱਲ।
ਮੈਂ ਬਰਨਾਲੇ ਤੋਂ ਆਈ ਹਾਂ ਬੇਟੇ।
सर,
ਹਾਂ
ਮੈਂ ਲੁਧਿਆਣੇ ਤੋਂ।
आज आज then है पंजाब, आज शांति जो है आज बेअंत सिंह को then है, आज बेअंत सिंह जी को then है जो हम पंजाब में हम लोग हूँ।
ਹਾਂ ਹਾਂ, ਕਿੰਨੇ ਸਾਲ ਤੋਂ ਪੰਜਾਬ 'ਚ ਰਹਿੰਦੇ ਹੋ ਤੁਸੀਂ?
अंत सर, अरे बाबू, हमारे तो बैंक के खाता हो गया हमारा पच्चीस साल।
ਹਾਂ, ਮੋਦੀ ਸਾਹਿਬ ਕਹਿੰਦੇ ਮੈਂ ਖਾਤੇ ਖੋਲ੍ਹਿਆ ਜਨ ਧਨ।
हाँ, पचपन साल। और नहीं, वो गल्ला गल्ला मारने वाला है, वो कुछ करेगा नहीं।
ਹੈਂ, ਉਹ ਰਾਮ ਕਹਿੰਦੇ ਰਾਮ ਮੰਦਿਰ ਬਣਾਵਾਂਗੇ ਅਸੀਂ।
वो लोग को नौकरी दिया, इतना पढ़े लिखे। ओ नहीं नहीं बाबू, बाबू बाबू, ऐसे नहीं कहना चाहिए।
ਹਾਂ
राम मंदिर के नाम पर ना लोगों के
ਲਾਰੇ ਆ, ਲਾਰੇ ਮੋਦੀ ਦੇ ਸਾਰੇ ਲਾਰੇ ਲਾਉਂਦੇ।
ਹਾਂ, ਉਹ ਕਹਿੰਦੇ ਦੇਸ਼ ਸੁਰੱਖਿਅਤ ਹੈ, ਪਾਕਿਸਤਾਨ ਨਾਲ ਲੜਾਈ ਲੜ ਰਿਹਾ ਤਾਂ ਮੋਦੀ ਲੜ ਰਿਹਾ ਹੈ।
लोगों के गुमराह करा।
ਨਹੀਂ ਜੀ,
ਨਹੀਂ ਲੜ ਰਿਹਾ
ਹਾਂ,
ਮੋਦੀ ਨੇ ਦੰਗਾ ਪ੍ਰਸਾਦ ਕਰਾਏ, ਜੋ ਕੀਤਾ ਮੋਦੀ ਨੇ
ਕੋਈ, ਲੜ ਨਹੀਂ ਰਿਹਾ, ਕੋਈ ਲੜ ਦੰਗੇ ਪ੍ਰਸਾਦ ਮੋਦੀ ਨੇ ਕਰਵਾਏ,
ਇੱਧਰ ਆ ਜਾਓ।
ਕੀਤਾ।
ਸਾਰੇ ਦੰਗੇ ਪ੍ਰਸਾਦ ਮੋਦੀ ਨੇ ਕਰਵਾਏ ਆ, ਮੋਦੀ ਕਰਵਾ ਰਿਹਾ ਦੰਗੇ
ਵੀਰ ਜਵਾਨ ਮੋਦੀ ਨੇ ਮਰਵਾਇਆ,
ਕੰਮ ਮੋਦੀ ਨੇ ਕਰਵਾਏ ਆ, ਇਹ ਸਾਰਾ
ਲੜ ਲੜ।
ਹਿੰਦੁਸਤਾਨ ਦਾ ਉਸ ਤੋਂ ਵੱਡਾ ਦੰਗੇਬਾਜ਼ ਕੋਈ ਨਹੀਂ ਹੈ।
ਝੂਠ ਹੈ।
narendra modi ਤੋਂ ਵੱਡਾ ਕੋਈ ਦੰਗੇਬਾਜ਼ ਨਹੀਂ ਹੈ।
ਦੰਗੇਬਾਜ਼ ਕੋਈ ਨਹੀਂ।
ਸਭ ਤੋਂ ਵੱਡਾ ਦੰਗਾ ਇਨਸਾਨ ਹੈ narendra modi. ਜਾਤ ਪਾਤ ਨਾਲ ਲੜਾਂਦਾ, ਹਿੰਦੂ ਨੂੰ ਮੁਸਲਮਾਨਾਂ ਨਾਲ, ਮੁਸਲਮਾਨਾਂ ਨੂੰ ਹਿੰਦੂ ਨਾਲ।
ਠੀਕ ਹੈ,
ਇਹ congress ਪਾਰਟੀ ਹੈ ਜਿਹੜੀ ਹਰ ਜਾਤ ਨੂੰ ਨਾਲ ਲੈ ਕੇ ਚੱਲਦੀ ਹੈ।
ਉਹਨੇ ਆਪਣੀ ਔਕਾਤ ਦਿਖਾਤੀ ਚਾਹ ਵਾਲੀ ਕੱਪ ਵਾਲੀ, ਉਹਨੇ ਆਪਣੀ ਔਕਾਤ
narendra modi ਮੁਰਦਾਬਾਦ।
ਪਰ ਚਾਹ ਵਾਲੀ ਚਾਹ ਵੇਚਣਾ ਕੋਈ ਮਾੜੀ ਗੱਲ ਥੋੜੀ ਹੈ।
ਦਿਖਾਈ ਆ। ਚਾਹ ਵੇਚਣੀ ਮਾੜੀ ਗੱਲ ਹੈ ਤਾਂ ਉਹਨੇ ਉਹ ਜਿਸ ਮਾਹੌਲ 'ਚ ਰਹਿ ਰਿਹਾ ਉਸੇ ਤਰ੍ਹਾਂ ਲੋਕਾਂ ਨੂੰ ਬਣਾਤਾ ਉਹਨੇ।
ਹੈ? ਨਹੀਂ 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 ਨਹੀਂ, ਇੱਕ ਮਿੰਟ ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਕਿ ਉਹਨੇ ਚਾਹ ਦੇ ਕੱਪ ਵਾਲੀ ਔਕਾਤ ਦਿਖਾਤੀ।
ਲੋਕ ਔਕਾਤ ਦਿਖਾਈ ਹੈ ਉਹਨੇ,
ਚਾਹ ਵੇਚਣੀ ਚਾਹ ਵੇਚਣੀ ਮਾੜੀ ਗੱਲ ਹੈ?
ਮਾੜੀ ਨਹੀਂ ਹੈ, ਪਰ ਉਹਨੇ ਔਕਾਤ ਦਿਖਾਈ ਹੈ।
ਹਾਂ,
ਐਡਾ ਵੱਡਾ ਬਣ ਕੇ ਕਿਸੇ।
ਔਕਾਤ ਤਾਂ ਸਾਰਿਆਂ ਦੀ ਇੱਕ ਬਰਾਬਰ ਹੈ, ਤੁਹਾਡੀ ਮੇਰੀ ਸਭ ਦੀ ਇੱਕ ਬਰਾਬਰ ਔਕਾਤ ਹੈ।
ਨਾ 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 ਨਾ।
ਚਾਹ ਵੇਚਣ ਵਾਲੇ ਸਾਰੇ ਰਿਸਪੈਕਟਡ ਨੇ ਔਰ ਜਿਹੜੇ ਚਾਹ ਵੇਚਦੇ ਉਹ ਮਾੜੀ ਗੱਲ ਨਹੀਂ ਹੈ।
ਮੋਦੀ ਮੋਦੀ ਮੋਦੀ।
ਤੁਹਾਨੂੰ ਇਹ ਨਹੀਂ ਕਹਿਣਾ ਚਾਹੀਦਾ, ਨਹੀਂ ਕਹਿਣਾ ਚਾਹੀਦਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, Ludhiana.
Canada S D S ਪ੍ਰਣਾਲੀ ਦੇ ਅੰਦਰ ਇੱਕ ਸਾਲ ਦੀ ਫੀਸ, ਇੱਕ ਸਾਲ ਦੀ G I C ਅਤੇ ਆਇਲਟਸ ਵਿੱਚ ਛੇ ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ S D S scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।